ਵਿਦੇਸ਼ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ ਗਏ ਨੌਜਵਾਨ, ਜਿਨ੍ਹਾਂ ਨਾਲ ਕੁਵੈਤ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ ਤੇ ਇਸ ਭਿਆਨਕ ਸੜਕੀ ਹਾਦਸੇ ਦੇ ਵਿੱਚ ਸੱਤ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚੋਂ ਭਾਰਤ ਪਾਕਿਸਤਾਨ ਸਰਹੱਦ ਦੇ ਕਸਬਾ ਦੁਰਾਂਗਲਾ ਦਾ ਇੱਕ ਨੌਜਵਾਨ ਜਗਦੀਪ ਸਿੰਘ ਮੰਗਾ ਵੀ ਸ਼ਾਮਲ ਸੀ। ਜਾਣਕਾਰੀ ਅਨੁਸਾਰ ਮ੍ਰਿਤਕਾਂ ਵਿੱਚ ਦੁਰਾਂਗਲੇ ਦੇ ਨੌਜਵਾਨ ਤੋਂ ਇਲਾਵਾ ਇੱਕ ਨੌਜਵਾਨ ਅੰਮ੍ਰਿਤਸਰ ਦਾ, ਇੱਕ ਜਲੰਧਰ ਦਾ ਅਤੇ ਦੋ ਨੌਜਵਾਨ ਪਾਕਿਸਤਾਨ ਦੇ ਵੀ ਸਨ। ਦੋ ਨੌਜਵਾਨਾਂ ਦੀ ਹਾਲੇ ਤੱਕ ਸ਼ਨਾਖਤ ਨਹੀਂ ਹੋ ਸਕੀ। ਜਗਦੀਪ ਦੀ ਮੌਤ ਨਾਲ ਪਰਿਵਾਰ ਵਿੱਚ ਬੇਹੱਦ ਗਮਗੀਨ ਮਾਹੌਲ ਹੈ ਅਤੇ ਜਗਦੀਪ ਦਾ ਇੱਕ ਗਿਆਰਾਂ ਸਾਲ ਦਾ ਬੇਟਾ, ਉਸ ਦੀ ਪਤਨੀ ਅਤੇ ਬਜ਼ੁਰਗ ਪਿਤਾ ਹਨ। ਪਰਿਵਾਰ ਵਿੱਚ ਉਸ ਦਾ ਛੋਟਾ ਭਰਾ ਤੇ ਛੋਟੇ ਭਰਾ ਦੀ ਪਤਨੀ ਵੀ ਹੈ, ਜਿਨ੍ਹਾਂ ਦੀ ਮਾਲੀ ਹਾਲਤ ਜ਼ਿਆਦਾ ਠੀਕ ਨਹੀਂ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਤੇ ਕੁਵੈਤ ਤੋਂ ਉਹਨਾਂ ਦੇ ਭਰਾ ਦੇ ਨਾਲ ਰਹਿੰਦੇ ਨੌਜਵਾਨਾਂ ਵੱਲੋਂ ਸੂਚਿਤ ਕੀਤਾ ਗਿਆ ਕਿ ਇੱਕ ਭਿਆਨਕ ਸੜਕੀ ਹਾਦਸਾ ਹੋਇਆ ਹੈ। ਜਦੋਂ ਉਕਤ ਨੌਜਵਾਨ ਘਰੋਂ ਕੰਮ ਦੇ ਲਈ ਨਿਕਲੇ ਸਨ ਤਾਂ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਦੌਰਾਨ ਮੌਕੇ ਤੇ ਹੀ ਸੱਤ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚੋਂ ਕੱਲ੍ਹ ਹੀ ਇੱਕ ਦੀ ਪਹਿਚਾਣ ਉਹਨਾਂ ਦੇ ਭਰਾ ਦੇ ਰੂਪ ਵਿੱਚ ਹੋਈ ਹੈ।
ਵੀਰ ਸਿੰਘ ਆ ਤੇ ਜਿਹੜੇ ਮੁੰਡੇ ਦੀ ਦਿੱਲੀ ਦਾ ਰਹਿਣ ਵਾਲਾ ਮੇਰਾ ਬ੍ਰਦਰ ਸੀਗਾ ਵੱਡਾ, ਤੇ ਉਹ ਸਾਊਦੀ ਇੱਥੇ ਕੁਵੈਤ ਕੰਮ ਕਰਦੇ ਸੀਗੇ ਤੇ ਨੌਂ ਤਰੀਕ ਨੂੰ ਆਪਣੇ ਕੰਮ ਲਈ ਜਾ ਰਹੇ ਸੀ ਤੇ ਸੱਤ ਜਣੇ ਸੀਗੇ, ਦੋ ਉਹਨਾਂ ਨਾਲ ਪਾਕਿਸਤਾਨ ਦੇ ਦੱਸੇ ਜਾ ਰਹੇ ਨੇ ਤੇ ਪੰਜ ਬੰਦੇ ਇੱਧਰ ਦੇ ਦੱਸੇ ਜਾ ਰਹੇ ਨੇ ਜਿਨ੍ਹਾਂ ਦਾ ਐਕਸੀ ਕਾਰ ਐਕਸੀਡੈਂਟ ਹੋਇਆ। ਤੇ ਉਹਨਾਂ ਵਿੱਚ ਅਹ, ਮੇਰੇ ਸੁਣਨ 'ਚ ਤੇ ਜਿਹੜੇ ਮੁੰਡੇ ਉੱਧਰ ਨੇ ਉਹਨਾਂ ਨੇ ਇਹੀ ਦੱਸਿਆ ਕਿ ਸੱਤੇ ਦੀ ਸੱਤਾਂ ਦੀ ਡੈਥ ਹੋ ਗਈ ਆ ਤੇ ਬਾਕੀ ਇਹ ਆ ਵੀ ਪੰਜਾਂ ਕੁ ਦੀ ਸ਼ਨਾਖਤ ਹੋਈ ਆ ਤੇ ਦੋ ਬੰਦਿਆਂ ਦੀ ਹਲੇ ਕੋਈ ਸ਼ਨਾਖਤ ਸ਼ਨਾਖਤ ਨਹੀਂ ਹੋ ਰਹੀ। ਆਪਦੇ ਤੇ ਭਾਜੀ ਜਿੱਦਾਂ ਜਿੱਦਾਂ ਮੈਂ ਉੱਧਰ ਦੇ ਮੁੰਡੇ ਨੇ ਜਿਹੜੇ ਮਗਰ ਦੌੜ ਭੱਜ ਕਰ ਰਹੇ ਆ, ਮੈਂ ਉਹਨਾਂ ਨਾਲ WhatsApp ਤੇ ਕਾਲ ਕਰਦਾ ਜਾਂ ਫੋਨ ਤੇ ਗੱਲ ਕਰਦਾ ਤੇ ਉਹ ਇਹੀ ਦੱਸਦੇ ਨੇ, ਪਤਾ ਲੱਗਣ ਚਾਹੁੰਦਾ ਕਿ ਇੱਕ ਜਲੰਧਰ ਦਾ, ਇੱਕ ਅੰਮ੍ਰਿਤਸਰ ਦਾ ਤੇ ਇੱਕ ਮੇਰਾ ਬ੍ਰਦਰ ਸੀਗਾ। ਡੇਢ ਸਾਲ ਪਹਿਲਾਂ ਗਿਆ ਸੀਗਾ।
ਡੇਢ ਕੌਣ ਪਿੱਛੇ?
ਪਰਿਵਾਰ 'ਚ ਬਸ ਮੇਰੇ ਭਾਬੀ ਜੀ ਨੇ ਤੇ ਮੇਰਾ ਬ੍ਰਦਰ ਦਾ ਬੱਚਾ ਆ ਤੇ ਮੇਰੇ ਫਾਦਰ ਸਾਹਿਬ ਨੇ, ਮੇਰੀ ਵਾਈਫ ਆ ਤੇ ਇੱਕ ਮੇਰਾ ਬੱਚਾ ਆ। ਮੰਗ ਭਾਜੀ ਇਹੋ ਹੀ ਆ ਵੀ ਇਨਸਾਨ ਇਨਸਾਨ ਭਾਜੀ ਰੋਟੀ ਤਾਂ ਮਿਹਨਤ ਕਰਕੇ ਵੀ ਖਾ ਲੇਗਾ, ਪਰ ਜਿਹੜੀਆਂ ਉੱਥੇ ਵਿਦੇਸ਼ਾਂ ਵਿੱਚ ਡੈੱਡ ਬੋਡੀਆਂ ਰੁਲਦੀਆਂ ਨਾ, ਇਹ ਸਰਕਾਰ ਨੂੰ ਕੋਈ ਹੱਲ ਕਰਨਾ ਚਾਹੀਦਾ।
ਤੁਸੀਂ ਕਿਉਂਕਿ ਵਿਦੇਸ਼ 'ਚ ਤੁਸੀਂ ਰੋਜ਼ੀ ਰੋਟੀ ਕਮਾਉਣ ਦੇ ਲਈ ਬਾਹਰ।
ਠੀਕ ਹੈ ਜੀ, ਸਰਕਾਰ ਕੋਲ ਇਹੋ ਮੰਗ ਹੋਣੀ ਚਾਹੀਦੀ ਹੈ ਵੀ ਜੇ ਕਿਸੇ ਦਾ ਧੀ ਪੁੱਤ ਇੱਦਾਂ ਹੋ ਜੇ ਬਾਹਰ ਤੇ ਉਹਦੀ ਡੈੱਡ ਬੋਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੰਗਾਉਣ ਦੀ ਹੋਣੀ ਚਾਹੀਦੀ ਹੈ। ਅਪੀਲ ਇਹੀ ਹੈ ਜੀ ਵੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਕਿ ਜੇ ਕਿਤੇ ਕਿਸੇ ਨਾਲ ਵੀ ਇੱਦਾਂ ਕਿਸੇ ਨਾਲ ਵੀ ਹੋ ਸਕਦਾ ਇੱਦਾਂ, ਇਹ ਨਹੀਂ ਵੀ ਕਿ ਸਾਡੇ ਨਾਲ ਹੀ ਹੋਇਆ, ਕਿਸੇ ਨਾਲ ਵੀ ਹੋ ਸਕਦਾ, ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਹੁਣ ਉੱਥੇ ਜਿਹੜੇ ਮੁੰਡੇ ਮਿਹਨਤ ਕਰਦੇ ਆ, ਕੀ ਪਤਾ ਉਹਨਾਂ ਦੀ ਸੈਲਰੀ ਆਈ ਹੈ ਜਾਂ ਨਹੀਂ ਆਈ, ਮੈਂ ਫਿਰ ਵੀ ਉਹਨਾਂ ਦਾ ਬੜਾ ਧੰਨਵਾਦ ਕਰਦਾ, ਉਹਨਾਂ ਨੇ ਜਿੰਨਾ ਹੈਗਾ ਕੋਸ਼ਿਸ਼ ਕਰਕੇ ਤੇ ਮੇਰੇ ਭਰਾ ਦੀ ਡੈੱਡ ਬੋਡੀ ਪਹੁੰਚਾਉਣ 'ਚ ਮੇਰੀ ਮਦਦ ਕਰ ਰਹੇ ਨੇ। ਤੇ ਇਹਦੇ ਵਿੱਚ ਜੇ ਇਹੀ ਸਰਕਾਰ ਦਾ ਆਪਣਾ ਸਰਕਾਰ ਰੋਲ ਨਿਭਾਏ ਤੇ ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਥੋੜ੍ਹੀ ਆਸਾਨੀ ਹੋ ਜਾਏ ਡੈੱਡ ਬੋਡੀ ਭੇਜਣ 'ਚ। ਜਿਹੜੇ ਮਹੀਨਾ ਮਹੀਨਾ ਦੋ ਦੋ ਮਹੀਨੇ ਬੰਦਿਆਂ ਦੀਆਂ ਡੈੱਡ ਬੋਡੀਆਂ ਨਹੀਂ ਆਉਂਦੀਆਂ, ਮਗਰੋਂ ਪਰਿਵਾਰ ਵਿੱਚ ਕਈ ਇੱਦਾਂ ਹੀ ਦੁੱਖ ਨਾਲ ਹੀ ਮ- ਅੱਧੇ ਪਚੱਧੇ ਬਜ਼ੁਰਗ ਖਤਮ ਹੋ ਜਾਂਦੇ ਆ, ਮਾਂ ਪਿਓ ਖਤਮ ਹੋ ਜਾਂਦਾ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਹੋਣਾ ਚਾਹੀਦਾ।
ਸਰਕਾਰ ਕੋਲੋਂ ਸਾਡੀ ਇਹੀ ਮੰਗ ਹੈ ਕਿ ਜਿਹੜੇ ਬੱਚੇ ਆਪਣੇ ਅਮ, ਜਾਂਦੇ ਨੇ ਇੱਥੋਂ ਵਿਦੇਸ਼ ਰੋਟੀ ਕਮਾਉਣ ਵਾਸਤੇ, ਰੋਜੀ ਰੋਟੀ ਕਮਾਉਣ ਵਾਸਤੇ, ਉਹਨਾਂ ਨੂੰ ਉੱਥੇ ਚੰਗੀ ਸਹੂਲਤ ਹੋਵੇ ਜਾਂ ਉਹਨਾਂ ਦੀ ਕੋਈ ਇਹੋ ਜਿਹੀ ਦੁਰਘਟਨਾ ਹੋ ਜੇ, ਉਹਨਾਂ ਨੂੰ ਮਤਲਬ ਸਹੀ ਤਰੀਕੇ ਨਾਲ ਇੰਡੀਆ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰੇ, ਕਿਉਂਕਿ ਇਹਨਾਂ ਖੱਜਲ ਖੁਆਰੀ ਹੋਣ ਦੇ ਬਾਵਜੂਦ ਵੀ ਤੇ ਮਤਲਬ ਜਿਹੜੀ ਡੈੱਡ ਬਾਡੀ ਉਹ ਭੇਜਦੇ ਨਹੀਂ ਹੈਗੇ। ਉੱਥੇ ਪਿੱਛੇ ਬੰਦੇ ਜਿਹੜੇ ਆਪਣੇ ਸੱਜਣ ਬੇਲੀ ਨਾ ਬੰਦਾ ਹੋਏ ਤਾਂ ਫਿਰ ਖੱਜਲ ਖਰਾਬ ਹੀ ਹੋਣਾ ਪੈਂਦਾ।